ਬਾਈ ਯਾਰ, ਹੱਥ ਜੋੜ ਕੇ ਬੇਨਤੀ ਹੈ ਨਾ ਵੀ ਆਹ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰ ਦਿਓ। ਇਹ ਨਿੱਕਾ ਜਿਹਾ ਬੱਚਾ ਹੈ, ਇਹਦੇ ਦਿਲ ਦੇ ਵਿੱਚ ਛੇਕ ਹੈ, 9 mm ਦਾ ਛੇਕ ਹੈ। ਤੇ ਮੈਂ ਇਹੀ ਕਹਿਣਾ ਵੀ ਜੇ ਤੁਸੀਂ ਆਪਦੇ ਬੱਚਿਆਂ ਨੂੰ ਪਿਆਰ ਕਰਦੇ ਹੋ ਨਾ, ਤੇ ਇਸ ਬੱਚੇ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਹਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ। ਸਿਰਫ 3 ਮਹੀਨਿਆਂ ਦੀ ਉਮਰ ਹੈ ਇਸ ਬੱਚੇ ਦੀ, ਪਰ ਜਿਹੜੀ ਇਹਨੂੰ ਬਿਮਾਰੀ ਹੈ ਉਹ ਬਹੁਤ ਵੱਡੀ ਹੈ, ਜਿਹਦਾ ਹੱਲ ਸਿਰਫ ਆਪਰੇਸ਼ਨ ਹੈ ਤੇ ਆਪਰੇਸ਼ਨ ਹੋਣਾ PGI Chandigarh ਦੇ ਵਿੱਚ। ਪਰਿਵਾਰ ਜਿਹੜਾ ਹੈ ਗੁਰੂ ਹਰਸਹਾਏ ਦਾ ਰਹਿਣ ਵਾਲਾ। ਤੁਸੀਂ ਆ ਬੱਚੇ ਦਾ ਪਿਤਾ ਦੇਖ ਰਹੇ ਹੋ, ਆ ਬੱਚੇ ਦੀ ਮਾਂ ਹੈ। ਹਾਲਾਤ ਬਹੁਤ ਮਾੜੇ ਨੇ ਪਰਿਵਾਰ ਦੇ। 300-400 ਰੁਪਈਆ ਦਿਹਾੜੀ ਲੈਣ ਵਾਲਾ ਬੰਦਾ ਇੰਨਾ ਮਹਿੰਗਾ ਇਲਾਜ ਨਹੀਂ ਕਰਵਾ ਸਕਦਾ। ਤੁਹਾਨੂੰ ਪਤਾ ਠੀਕ ਹੈ, ਉੱਥੇ 5 ਲੱਖ ਵਾਲਾ ਕਾਰਡ ਵੀ ਚੱਲੂਗਾ, ਪਰ ਨਾਲ ਤੁਹਾਨੂੰ ਇਹ ਵੀ ਪਤਾ ਹੈਗਾ ਕਿ ਕੁਝ ਚੀਜ਼ਾਂ ਤੇ ਪੈਸੇ ਫਿਰ ਵੀ ਲੱਗਦੇ ਨੇ। ਸੋ ਹੱਥ ਜੋੜ ਕੇ ਬੇਨਤੀ ਹੈ ਬਈ, ਜੋ ਸਰਦਾ ਪੁੱਜਦਾ ਹੈ ਨਾ, ਉਹ ਦਾਨ ਜ਼ਰੂਰ ਕਰਿਓ। ਕੱਲਾ ਐਂਬੂਲੈਂਸ ਵਾਲੇ ਨੇ Faridkot ਤੋਂ PGI ਲਿਜਾਣ ਦੇ ਲਈ 12,000 ਰੁਪਈਆ ਮੰਗਿਆ, ਕਿਉਂਕਿ ਜਿਹੜਾ ਬੱਚਾ ਆ ਉਹ ਵੈਂਟੀਲੇਟਰ ਤੇ ਆ ਤੇ ਬੱਚੇ ਦੇ ਹਾਲਾਤ ਬਹੁਤ ਮਾੜੇ ਆ। ਪਰਿਵਾਰ ਦੀ ਕੰਡੀਸ਼ਨ ਵੀ ਤੁਹਾਨੂੰ ਦੱਸ ਹੀ ਦਿੱਤੀ ਹੈ। ਸਕਰੀਨ ਤੇ ਤੁਸੀਂ ਪਰਿਵਾਰ ਦਾ ਅਕਾਊਂਟ ਨੰਬਰ ਦੇਖ ਰਹੇ ਹੋ। ਮਲਕੀਤ ਸਿੰਘ ਬੱਚੇ ਦੇ ਪਿਤਾ ਦਾ ਨਾਮ ਆ। ਪਹਿਲਾ ਹੀ ਬੱਚਾ ਇਹਨਾਂ ਦਾ, ਮੁੰਡਾ ਰੱਬ ਨੇ ਦਿੱਤਾ ਤੇ ਉਹਨੂੰ ਬਚਾਉਣ ਦੇ ਲਈ ਪੈਸਾ ਹੈ ਨਹੀਂ। ਸਟੇਟ ਬੈਂਕ ਆਫ ਇੰਡੀਆ ਦਾ ਖਾਤਾ ਤੁਹਾਡੀ ਸਕਰੀਨ ਤੇ ਹੈ। ਇਹ ਪਰਿਵਾਰ ਦਾ ਜਿਹੜਾ ਨੰਬਰ ਨਾਲ ਦਿੱਤਾ ਹੋਇਆ, ਉਸ ਨੰਬਰ ਤੇ ਕਾਲ ਜਾਂ WhatsApp ਕਰਕੇ ਪਰਿਵਾਰ ਦੀ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ ਬੱਚੇ ਦੀ।
ਜਦੋਂ ਇੱਥੇ ਲਿਆਂਦਾ ਸੀ ਉਦੋਂ ਵੀ ਸੀ 3 ਮੰਥ ਦੀ ਤੇ ਹੁਣ ਮਤਲਬ 3.5 ਮੰਥ ਦਾ ਹੋ ਗਿਆ।
ਤੇ ਇਹਦੇ ਦਿਲ ਦੇ ਵਿੱਚ ਛੇਕ ਆ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਬੂਲਾ ਰਾਏ ਉਤਾੜ ਦੇ ਰਹਿਣ ਵਾਲੇ ਹਾਂ।
ਗੁਰੂ ਹਰਸਹਾਏ ਦੇ ਕੋਲ।
ਗੁਰੂ ਹਰਸਹਾਏ।
ਕੀ ਕੰਮ ਕੀ ਕਰਦੇ ਹੋ?
ਬਸ ਮਿਹਨਤ ਹੀ ਕਰਦਾ।
ਮਿਹਨਤ ਕਰਦੇ ਹੋ?
ਹਾਂਜੀ।
ਕੀ ਦਿਹਾੜੀ ਦੱਪਾ ਕਿੱਥੇ ਜਾਂਦੇ ਹੋ? ਮਿਸਤਰੀ ਵਗੈਰਾ ਨਾਲ ਜਾਂ ਕਿੱਦਾਂ?
ਪਹਿਲਾਂ ਮੈਂ ਕਰਦਾ ਸੀਗਾ, ਆਪਦੀ ਦਿਹਾੜੀ ਦੱਪਾ ਕਰਦਾ ਸੀਗਾ। ਹੁਣ ਮੈਂ ਜਿੱਥੇ ਕੰਮ ਮਿਲ ਜਾਏ ਉੱਥੇ ਕਰ ਲਈਦਾ।
ਉੱਥੇ ਕਰਦੇ। ਤੇ ਤੁਹਾਡਾ ਫਿਰ ਤੁਹਾਨੂੰ ਦੱਸਿਆ ਹੋਣਾ ਵੀ ਦਿਲ ਦੇ ਛੇਕ ਦਾ ਇਲਾਜ ਤਾਂ PGI ਹੁੰਦਾ ਹੈਗਾ ਇੱਥੇ।
ਹਾਂ, ਸਾਨੂੰ ਦੱਸਿਆ ਸੀਗਾ।
ਅੱਛਾ।
ਕਹਿੰਦੇ ਵੀ ਤੁਹਾਨੂੰ ਰੈਫਰ ਕਰਾਂਗੇ ਅਸੀਂ ਉੱਥੇ।
ਕਦੋਂ ਤੱਕ ਦੱਸਿਆ ਰੈਫਰ ਕਰਨ ਬਾਰੇ?
ਉਹ ਕਹਿੰਦੇ ਸੀ ਤੁਸੀਂ ਐਂਬੂਲੈਂਸ ਦਾ ਮਤਲਬ ਆਪਦੇ ਅਰੇਂਜ ਕਰੋ ਤੇ ਅਸੀਂ ਕਰ ਦਾਂਗੇ, ਜਦੋਂ ਵੀ ਡਾਕਟਰ ਸਾਹਿਬ ਕਹਿੰਦੇ ਸੀ।
ਠੀਕ ਹੈ। ਵੀ ਇਹ ਕਹਿੰਦੇ ਵੀ ਤੁਸੀਂ PGI ਲੈ ਕੇ ਜਾਓ ਬੱਚਾ, ਉੱਥੋਂ ਹੀ ਹੱਲ ਹੋਣਾ।
ਹਾਂਜੀ।
ਹਾਂਜੀ। ਛੇਕ ਕਿੱਡਾ ਕੁ ਆ?
9 mm ਦਾ ਕਹਿੰਦੇ ਆ।
9 mm ਦਾ ਛੇਕ। ਹਾਂਜੀ। ਅੱਛਾ, ਤੇ ਕਹਿੰਦੇ ਆ ਭਰ ਜੂਗਾ?
ਹਾਂ, ਕਹਿੰਦੇ ਆਪਰੇਟ ਹੀ ਹੋਵੇਗਾ।
ਆਪਰੇਸ਼ਨ ਹੋਊਗਾ, ਪਰ ਹੋਊਗਾ PGI ਦੇ ਵਿੱਚ?
PGI ਜਾਂ ਫੋਰਟੀ ਕਹਿੰਦੇ ਆ, ਉੱਥੇ ਹੋਊਗਾ।
ਫੋਰਟਿਸ ਦੇ ਵਿੱਚ?
ਹਾਂਜੀ।
ਫੋਰਟਿਸ ਤਾਂ ਬਹੁਤ ਮਹਿੰਗਾ ਹਸਪਤਾਲ ਆ।
ਉਹ ਕਹਿੰਦੇ ਵੀ RBS card ਬਣਾ ਲਓ ਤੁਸੀਂ, ਤੇ ਮੈਂ ਕਿਹਾ ਉਹ ਬਣਾਇਆ ਹੈ, ਪਰ ਉਹ ਫਿਰ ਵੀ ਖਰਚਾ ਹੋ ਹੀ ਜਾਣਾ ਉੱਥੇ।
5 ਲੱਖ ਵਾਲਾ ਕਾਰਡ ਬਣਿਆ ਤੁਹਾਡਾ?
ਹਾਂ, ਮੇਰਾ ਬਣਿਆ।
ਅੱਛਾ, ਇਹ ਬੱਚੇ, ਕਿੰਨੇ ਬੱਚੇ ਆ ਭੈਣੇ ਤੁਹਾਡੇ?
ਪਹਿਲਾ ਬੱਚਾ ਸਾਡਾ।
ਪਹਿਲਾ ਹੀ ਬੱਚਾ ਜੀ ਇਹ?
ਹਾਂਜੀ।
ਤੇ ਪਹਿਲੇ ਬਚਪਨ ਤੋਂ ਜਦੋਂ ਤੋਂ ਹੋਇਆ ਉਦੋਂ ਹੀ ਪਤਾ ਲੱਗ ਗਿਆ ਸੀ ਛੇਕ ਆ ਕਿ ਹੁਣ ਪਤਾ ਲੱਗਾ?
ਹੁਣ ਪਤਾ ਲੱਗਾ ਇੱਥੇ ਆ ਕੇ।
ਵੀ ਇੱਥੇ ਆ ਕੇ ਪਤਾ ਲੱਗਾ ਵੀ ਇਹਦੇ ਦਿਲ ਦੇ ਵਿੱਚ ਛੇਕ ਆ। ਇਹ ਬੇਟਾ ਜਾਂ ਬੇਟੀ ਹੈ ਭੈਣੇ?
ਬੇਟਾ ਹੋਇਆ। ਤੇ ਵਿਆਹ ਨੂੰ ਕਿੰਨਾ ਟਾਈਮ ਹੋਇਆ ਭੈਣੇ?
ਸਾਲ ਹੋ ਗਿਆ।
1.5
1 ਸਾਲ।
ਇੱਕ ਸਾਲ ਇੱਕ ਮਹੀਨਾ ਉੱਪਰ ਹੋ ਗਿਆ।
ਸਾਲ ਹੋ ਹੀ ਗਿਆ ਜੀ।
ਠੀਕ ਹੈ ਜੀ, ਠੀਕ ਹੈ। ਪਹਿਲਾ ਹੀ ਬੱਚਾ ਆ ਤੇ ਗੰਭੀਰ ਬਿਮਾਰੀ ਜਿਹੜੀ ਹੈ ਲੱਗ ਗਈ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇਹਨੂੰ ਵੈਂਟੀਲੇਟਰ ਤੇ ਪਾਇਆ ਹੋਇਆ, ਇਹ ਕਿ ਕਾਹਦੇ ਕਰਕੇ ਪਾਇਆ ਸੀਗਾ ਜੀ?
ਇਹਨੂੰ ਸਾਹ ਦੀ ਪ੍ਰੋਬਲਮ ਆਉਂਦੀ ਪਈ ਹੈ।
ਹਾਂ, ਮਤਲਬ ਨਮੂਨੀਆ ਹੋ ਜਾਂਦਾ ਉਸ ਪ੍ਰੋਬਲਮ ਕਰਕੇ।
ਠੀਕ ਹੈ ਜੀ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਵੀ ਕੋਈ ਕੰਮ ਵਗੈਰਾ ਕਰਦੇ ਹੋ ਜਾਂ ਘਰੇ ਹੀ ਹੁੰਦੇ ਹੋ?
ਹਾਊਸ ਵਾਈਫ।
ਹਾਊਸ ਵਾਈਫ ਹੀ ਹੋ ਤੁਸੀਂ। ਤੇ ਹੈਗਾ ਤੁਹਾਡੇ ਕੋਲ ਕੋਈ ਬੈਂਕ ਦਾ ਖਾਤਾ ਹੈਗਾ?
ਹਾਂਜੀ, ਹੈਗਾ।
ਕਿਹੜੀ ਬੈਂਕ ਦਾ ਖਾਤਾ?
ਸਟੇਟ ਬੈਂਕ ਦਾ ਹੈਗਾ।
ਸਟੇਟ। ਕੀ ਦਾ ਖਾਤਾ ਤੁਹਾਡਾ ਆਪਦਾ ਹੀ?
ਮੇਰਾ।
ਕੀ ਨਾਮ ਦੱਸਿਆ ਸੀ ਤੁਸੀਂ ਆਪਦਾ?
ਮਲਕੀਤ ਸਿੰਘ।
ਮਲਕੀਤ ਸਿੰਘ। ਤੇ ਭੈਣੇ ਤੁਹਾਡਾ ਨਾਮ ਕੀ ਹੈ ਜੀ?
ਗੁਰਮੀਤ ਕੌਰ।
ਗੁਰਮੀਤ ਕੌਰ। ਤੇ ਬੱਚੇ ਦਾ ਨਾਮ ਲਵਜੋਤ ਸਿੰਘ ਹੈ।
ਹਾਂਜੀ ਹਾਂਜੀ।
ਚਲੋ ਕਰਵਾਉਣਾ ਕੋਈ ਹੱਲ।